ਉਹ ਕਾਹਦੇ ਪਿੱਛੇ ਗੋਲੀ ਮਾਰੀ ਗਈ ਉਹਦੇ? ਤੇ ਚੌਥਾ ਸਵਾਲ ਹੈਗਾ ਜੀ, ਜਿਹੜੇ ਤੇਈ ਚ ਗੜੇ ਪਏ ਨੇ, ਭਗਵੰਤ ਮਾਨ ਸਾਹਿਬ ਕਹਿੰਦਾ ਸੀ ਮੁਰਗੀ ਦੇ ਵੀ ਪੈਸੇ ਦੇਊਂਗਾ, ਆਂਡਿਆਂ ਦਾ ਜੀ, ਉਹ ਕਣਕ ਦਾ ਹੀ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ।
ਕਿੱਥੇ ਆ, ਕਿੱਥੇ
ਆਪਾਂ ਜੀ ਇੱਕ ਮਿੰਟ, ਇੱਕ ਮਿੰਟ। ਇਹ ਜੀ ਮੋਫਰ ਵੀ ਹੋਇਆ ਆ ਏਰੀਏ 'ਚ, ਬਾਹਲੇ ਏਰੀਏ 'ਚ ਹੋਏ ਜੀ।
ਚਲੋ ਆਪਾਂ ਇੱਕ ਮਿੰਟ ਗੱਲ ਗੱਲ ਕਰ ਲਈਏ।
ਨਹੀਂ ਖੜੀ ਗੜੇ ਦਾ ਮਿਲ ਕੇ ਕਿਹੜੇ ਨੇ? ਮੈਨੂੰ ਮੈਨੂੰ ਪਤਾ ਲੱਗਿਆ, ਵੈਸੇ ਭਰਾ ਨਹੀਂ ਪੁੱਛਦਾ।
ਨਹੀਂ, ਅਸੀਂ ਪਸ਼ੂ ਭਰਾ ਕਰਤੀ ਮੋਫਰ ਵੀ ਮਿਲੇ ਜੀ।
ਕਿੱਥੇ ਨਹੀਂ
ਉਹਦੀ ਗੱਲ ਕੋਈ ਨਾ ਜੀ, ਆਪਾਂ ਜਦਾਈ ਤਾਂ ਹੈ ਨਹੀਂ ਆਪਣੀ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਇੱਕ ਮਿੰਟ ਯਾਰ।
ਇੱਕ ਸੁਣੋ, ਤਿੰਨ ਸੌ ਕਿੱਲਾ ਮੀਰਪੁਰ ਕਲਾਂ ਦਾ ਜਿਹੜਾ ਗਰਦੌਰੀ ਤੱਕ ਵੀ ਨਹੀਂ ਹੋਇਆ ਸੀ, ਕੋਈ ਨਾ ਕੋਈ ਨਾ ਮਿਲਿਆ। ਤਿੰਨ ਸੌ ਕਿੱਲਾ ਮੀਰਪੁਰ ਕਲਾਂ ਦਾ ਮੋਫਰ ਮਿਲੇ, ਝੰਡੂ ਕੇ ਮਿਲੇ, ਸਾਰੇ ਮਿਲ ਗਏ। ਕੱਲਾ ਤਿੰਨ ਸੌ ਕਿੱਲਾ ਮੀਰਪੁਰ ਕਲਾਂ ਦਾ ਤੇ ਮੀਰਪੁਰ ਕਲਾਂ ਦਾ ਜਿਹੜਾ ਹੈਗਾ ਤਿੰਨ ਸੌ ਕਿੱਲਾ ਤੇ ਚਾਰ ਪੰਜ ਸੌ ਕਿੱਲਾ ਹੈਗਾ ਜਟਾਣਾ ਕਲਾਂ ਦਾ, ਉਹਨਾਂ ਦਾ ਦੋ ਤਰੀਕ।
ਠੀਕ ਹੈ। ਦੂਜੇ ਨੰਬਰ ਤੇ ਸਰ, ਮੋਦੀ ਸਰਕਾਰ ਦਾ ਮੁਰਦਾਬਾਦ ਕਰਾਂਗੇ ਜੀ। ਤੁਸੀਂ ਅਸੀਂ ਤੁਹਾਨੂੰ ਵੋਟਾਂ ਪਾਈਆਂ ਸੀ, ਅਸੀਂ ਵੀ ਪਾਈਆਂ ਨੇ ਤੇ ਤੁਸੀਂ ਇਹ ਮੀਟਰ ਤੁਸੀਂ ਮਜ਼ਦੂਰੀ ਨਹੀਂ ਦੇਣੀ ਸੀ ਉਹਨਾਂ ਨਾਲ ਰਲ ਕੇ, ਤੁਸੀਂ ਵੀ ਗੰਦੀ ਸਰਕਾਰ ਨਾਲ ਰਲ ਗਏ।
ਮੇਰੀ ਗੱਲ ਸੁਣੋ, ਛੇ ਸੌ ਯੂਨਿਟ ਅਸੀਂ ਬਿਜਲੀ ਦਿੰਦੇ ਹਾਂ ਬਾਈ ਜੀ, ਮੀਟਰਾਂ ਮੋਟਰਾਂ ਦਾ ਮਤਲਬ ਬਿਜਲੀ ਮੁਫਤ ਮਿਲਦੀ ਹੈ।
ਕੱਲੇ ਉਹ ਬਿਜਲੀ ਦੀ ਆ, ਦੋ ਸਾਲ ਨੂੰ ਉਹ ਦੁਬਾਰੇ
ਵਾਲੇ ਲੱਗ ਗਏ ਜੀ ਫਿਰ।
ਬਾਈ ਜੀ, ਭਲਾ ਜੇ ਜੇ ਕਿਸੇ ਨੇ ਉਵੇਂ ਕਰਨਾ ਹੈ, ਭਲਾ ਦੂਜਿਆਂ ਨਾਲ ਵੀ।
ਚਲੋ ਜੀ, ਕੋਈ ਨਾ, ਤੁਹਾਡੀ ਮਰਜ਼ੀ ਹੈ ਜੀ। ਠੀਕ ਹੈ ਜੀ, ਦੇਣ ਦੇ ਜਵਾਬ।
ਸਾਡੇ ਆ
ਛੱਪੜ ਦਾ ਜੀ, ਛੱਪੜ ਦਾ, ਛੱਪੜ ਦੇ ਕੋਈ ਸਾਡੇ ਪਿੰਡ ਦਾ ਹੀ।
ਗੱਲ ਇੱਕ ਹੈ।
ਬੰਦਾ ਇੱਕ ਬੋਲੋ। ਨਹੀਂ ਹੈਗੀ ਦਵਾਈ, ਕੋਈ ਦਵਾਈ ਬੂਟੀ।
ਕਿਹੜੇ ਦਾ ਹਸਪਤਾਲ
ਬਣਾ ਕੇ ਸਾਡੇ
ਆਪਾਂ ਇੱਕ ਮਿੰਟ, ਆਪਾਂ ਰਹੇ
ਆਪਾਂ ਭੇਜ ਦਿਆਂਗੇ ਬਾਈ ਜੀ, ਜਿਹੜੀ ਜਿਹੜੀ ਚੀਜ਼ ਮੰਗ ਰੱਖੋਗੇ।
ਮੈਂ ਰੋਜ਼
ਠੀਕ ਹੈ ਸਰ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਗੱਲ ਦਾ ਜਵਾਬ ਤਾਂ ਦੇ ਦਾ ਜੀ।
ਇਹ ਯਾਰ, ਇਹ ਤਾਂ ਦੇਖੋ ਬਾਈ ਜੀ, ਸਥਾਨਕ ਮਰਜ਼ੀ ਲਿਖ ਕੇ ਦੇ ਦਿਓ ਯਾਰ, ਗੱਲ ਵੀ ਆ।
ਤੁਹਾਡੇ ਬਾਪੂ, ਮੇਰੀ ਗੱਲ, ਇੱਕ ਗੱਲ ਦਾ ਜਵਾਬ ਤਾਂ ਦੇਈਏ ਨਾ ਇੱਕ ਬੰਦੇ ਦਾ। ਤੁਹਾਡੀ ਸਰਕਾਰ 'ਚ ਰਹੇ ਹਾਂ, ਸਰਕਾਰ ਵੱਲੋਂ ਰੋਜ਼ ਪਿੰਡ ਆਉਣਾ, ਸੁਣ ਲਓ ਗੱਲ ਤਾਂ ਸੁਣ ਲਓ। ਹਾਂ, ਰੋਜ਼ ਪਿੰਡ ਆਉਣਾ, ਰੋਜ਼ ਆਉਣਾ। ਜਦੋਂ ਮੈਂ ਰੋਜ਼ ਸ਼ਿਕਾਇਤ ਕੋਈ ਕੀਤੀ, ਤੁਸੀਂ ਵੀ ਦਵਾਈ ਨਹੀਂ ਮਿਲੀ ਨਾ, ਮੇਰੇ ਧਿਆਨ 'ਚ ਨਹੀਂ ਆਈ।
ਉਹਦੀ- ਉਹਦੀ
ਤੁਸੀਂ ਅੱਜ ਹੀ ਦੱਸਿਆ?
ਹਾਂ, ਜਾ ਕੇ ਜਦੋਂ ਮਰਜ਼ੀ ਚੈੱਕ ਕਰਾ ਲਿਓ ਸਾਰਾ।
ਅੱਜ ਹੀ ਦੱਸਿਆ, ਮੈਂ ਕਹਿਣ ਦਾ ਮਤਲਬ ਅੱਜ ਹੀ ਦੱਸਿਆ ਨਾ, ਉਹਦੀ ਅਸੀਂ ਪੜਤਾਲ ਕਰਾਂਗੇ।
ਉਹਨਾਂ ਨੂੰ ਕਹਿ ਦਿਆਂਗੇ ਵੀ ਆਉਣੀ ਚਾਹੀਦੀ ਹੈ ਜੋ ਸਰਕਾਰ ਦੀ ਹੈ।
ਖਾਲਾਂ ਦਾ, ਹਾਂ, ਕਹਿ ਕੇ
ਖਾ- ਖਾਲਾਂ ਦੇ ਪੈਸੇ ਹੈ ਨਾ ਜਿਹੜੇ ਜਿਹੜੇ ਮੋਗਿਆਂ ਦੇ ਪਹਿਲਾਂ ਦਸ ਪਰਸੈਂਟ ਭਰੇ ਸੀ, ਅਸੀਂ ਸਾਰੇ ਰਿਲੀਜ਼ ਕਰਤੇ, ਹੁਣ ਅਸੀਂ ਦਸ ਪਰਸੈਂਟ ਵੀ ਮਾਫ ਕਰਤਾ। ਸੁਣ ਤੋਂ ਲਓ, ਇੱਕ ਤੁਹਾਡੀ ਪਾਈਪਲਾਈਨ ਪੈਣ ਵਾਲੀ ਹੈ, ਮੇਰੇ ਕੋਲੇ ਆਈ ਸੀ, ਉਹ ਵਿਚਾਲੋਂ ਉੱਤੋਂ ਚੌੜੀ ਹੈ, ਵਿਚਾਲੋਂ ਭੀੜ ਕਰਦੀ, ਰੇਤ ਭਰ ਜਾਂਦਾ ਹੈਗੀ ਆ ਨਾ। ਮੈਨੂੰ ਤੁਸੀਂ ਕਿਹਾ ਨਹੀਂ, ਉਹਦੀ ਸਾਰੀ ਰਿਪੋਰਟ ਕਿ ਉਹਦੇ ਤੇ ਰੇਤ ਭਰ ਦਿਓ, ਉਹਨੂੰ ਦੁਬਾਰੇ ਪੱਟਿਆ ਜਾਵੇ।
ਥੋੜਾ ਮੰਗ ਰਾ ਦਿਓ, ਥੋੜਾ।
ਸੁਣ ਲਓ ਨਾ, ਤੁਹਾਡੇ ਛੱਪੜ ਤੇ ਮੋਟਰ ਖਰਾਬ ਸੀਗੀ, ਪਾਣੀ ਨਹੀਂ ਨਿਕਲਦਾ ਸੀਗਾ। ਆਹ ਇਹਦੇ ਤੇ ਮੋਟਰ ਲਾਉਣੀ ਆ। ਕੁਝ ਕੰਮ ਹੁੰਦੇ ਆ ਪੰਚਾਇਤਾਂ ਦੇ ਮਤੇ ਨਹੀਂ ਪਏ, ਅਸੀਂ ਪ੍ਰਬੰਧਕ ਲਾ ਕੇ ਨਾਲ ਦੀ ਨਾਲ ਮੋਟਰ ਦਿੱਤੀ। ਜੇ ਕੋਈ ਹੋਰ ਕਮੀ ਆ ਦੱਸੋ।
ਮੋਟਰ ਤੇ ਗੱਲ ਕਰ।
ਮਾੜੀ ਖੜ ਜਾਓ, ਖੜ ਜਾਓ।
ਇੱਕ
ਪਾਣੀ ਦੀ ਸਾਨੂੰ ਬੜੀ ਸਮੱਸਿਆ।
ਗੱਲ ਕਰ, ਇੱਕ ਇੱਕ ਮਿੰਟ,
ਖੜਦਾ ਇੱਕ ਮਿੰਟ।
ਬਾਈ ਜੀ ਦੱਸੀ ਚਲੋ
ਇੱਕ ਮਿੰਟ। ਦੇਖੋ ਜੀ, ਆਪਾਂ ਰਹੇ ਜਦੋਂ ਤੁਸੀਂ ਮਤਲਬ ਐਮਐਲਏ ਖੜੇ ਹੋਏ, ਉਦੋਂ ਤੁਹਾਨੂੰ ਅਸੀਂ ਜੀ ਲਾ ਕੇ ਵੋਟਾਂ ਪਾਈਆਂ।
ਤੇ ਹੁਣ ਕੀ ਕਹਿਣਾ ਭੱਜੋਗੇ?
ਨਹੀਂ, ਇੱਕ ਮਿੰਟ, ਮੈਂ
ਕੋਈ ਨਾ।
ਮੈਂ ਵੀ ਗਰੀਬ ਜਿਹਾ ਬੰਦਾ, ਮੈਨੂੰ ਵੀ ਜੀ ਲਾ ਕੇ ਪਾ ਦੇ ਯਾਰ, ਬੜਾ ਵੱਡਾ ਨਹੀਂ, ਬੜਾ ਵੱਡਾ ਨਹੀਂ
ਔਖਾ ਦਾ ਕੁਰਮਾ ਕਿੱਥੇ ਰਹਿ ਜਾਣਾ? ਆਪਾਂ ਨੂੰ ਠੇਬੀ ਮਾਰਨਾ ਕੁਛ ਹੈ, ਉਹ ਪੋਲੀਟੀਕਲ ਹੁੰਦਾ।
ਕੰਮ ਕਰਾਉਣ ਪਤਾ ਕੰਮ ਦੇ।
ਅੱਛਾ, ਹੁਣ ਇੱਥੇ ਇੱਕ ਮਿੰਟ ਬੇਨਤੀ, ਗੁਰੂ ਘਰ ਹੈ ਆਪਣਾ, ਗੁਰੂ ਘਰ ਹੈ, ਗੁਰੂ ਘਰ 'ਚ ਪਾਣੀ ਵੜਦਾ ਸੀ।
ਬਾਈ ਜੀ, ਮੈਂ ਤਾਂ ਲੱਗਿਆ ਹੀ ਰਹਿਣਾ, ਜਿਹੜਾ ਕੋਈ ਆਉਂਦਾ ਤਾਂ ਲੱਗਿਆ। ਹੁਣ ਮੈਨੂੰ ਐ ਨਹੀਂ ਪਤਾ ਵੀ ਕੀ ਰਹਿ ਜਾਂਦਾ ਕੀ ਹੁੰਦਾ ਹੁਣ।
ਮੈਂ ਡੀਸੀ ਸਾਹਿਬ ਕੋਲ ਮਤਾ ਪਾ ਕੇ ਲੈ ਕੇ ਗਿਆ, ਆਹ ਦੇਖੋ ਜੀ ਸਾਡੀ ਗੱਲ ਨੂੰ ਫਿਰ ਲੋਕ ਕਹਿਣਗੇ ਬੇਅਦਬੀ ਹੋ ਗਈ। ਅਸੀਂ ਪਹਿਲਾਂ ਕਿਉਂ ਨਾ ਸਾਮੀ ਉਹਨਾਂ ਦੇ ਧਿਆਨ 'ਚ ਲਿਆਤੀ। ਜਦੋਂ ਧਿਆਨ 'ਚ ਲਿਆਂਦੀ, ਸਾਨੂੰ ਕਨੈਕਸ਼ਨ ਮਿਲ ਗਿਆ ਪਿੰਡ ਡਿਫਾਲਟਰ। ਮੈਂ ਕਿਹਾ ਜੀ ਪੈਸੇ ਮੈਂ ਭਰ ਦਿੰਦਾ, ਕੋਈ ਲੈ ਲਾਂਗੇ ਉਸ ਵੇਲੇ। ਜਿਹੜੀ ਪਾਈਪਲਾਈਨ ਪਾਈ ਗਈ ਹੈ ਉਹ ਬਿਲਕੁਲ ਗਲਤ ਪਾਈ ਗਈ।
ਮੇਰੀ ਤਾਂ ਸੁਣ ਲਓ ਬਾਪੂ ਜੀ,
ਇੱਕ ਬੇਨਤੀ ਕਰ, ਪਾਈਪਲਾਈਨ ਉਹ ਪਾਣੀ ਨਹੀਂ ਕੱਢਦੀ, ਮੋਟਰ ਉਛਲੀ ਜਾਂਦੀ ਆ, ਸਾਡਾ ਪਾਣੀ ਦਾ ਵਿਕਾਸ ਨਹੀਂ ਹੁੰਦਾ।
ਮੇਰੀ ਗੱਲ ਤਾਂ ਮੈਂ ਆਹੀ ਕਹਿਣਾ, ਮੇਰੀ ਤਾਂ ਹੁਣ ਜਵਾਬ ਤਾਂ ਸੁਣ ਲਓ।
ਸਾਡੇ ਦੋ ਇੱਕ ਨੰਗਲ ਦੇ, ਇੱਕ ਮਿੰਟ, ਦੋ ਪਿੰਡ ਨੇ ਨੰਗਲ ਦੇ। ਇੱਕ ਤਾਂ ਵਾਟਰ ਬਾਕਸ ਤੁਹਾਡੇ ਵੇਲੇ ਬਣਿਆ ਹੋਇਆ ਜਦੋਂ ਤੁਸੀਂ ਔਲਖ ਸਾਹਿਬ ਨਾਲ ਸੀਗੇ, ਠੀਕ ਹੈ ਨਾ? ਉਹ ਵਾਟਰ ਬਾਕਸ ਦੇ ਸਾਡੇ ਪਿੰਡ ਦੀ ਜ਼ਮੀਨ ਦਾ ਇੰਤਕਾਲ ਨਹੀਂ ਅੱਜ ਬੰਦ ਕਰ ਸਕਦਾ। ਇੱਕ ਮਿੰਟ, ਇੱਕ ਸਾਡੇ ਪਿੰਡ ਦਾ ਨਿਕਾਸ ਨਹੀਂ ਪਾਣੀ, ਕੋਈ ਪ੍ਰਪੋਜ਼ਲ ਬਣਾਓ।
ਮੇਰੀ ਹੁਣ ਮੇਰਾ ਮੇਰਾ ਜਵਾਬ ਤਾਂ ਸੁਣ ਲਓ ਨਾ।
ਉਹ ਤਾਂ ਐਮਐਲਏ ਨੂੰ ਦੇ ਦਿਓ ਜੀ, ਕਰਵਾ ਲਾ, ਜਿਹੜੇ ਕੰਮ ਦੱਸੋਗੇ ਹੋ ਜੂ।
ਨਹੀਂ ਨਹੀਂ, ਗੱਲ ਸੁਣੋ ਬਾਪੂ ਜੀ, ਆਹ ਚੌਂਤਰਾ ਜਿਹੜਾ ਸੀਗਾ ਉੱਚਾ ਕਰਕੇ ਬਣਾਉਣਾ ਸੀ ਗੁਰੂ ਘਰ ਦੇ ਸਾਹਮਣੇ ਵਾਲਾ, ਸੁਣ ਲਓ ਨਾ।
ਹਾਂਜੀ,
ਮੈਂ ਇੱਥੇ ਕਿਸੇ ਤੇ ਐਲੀਗੇਸ਼ਨ ਨਹੀਂ ਲਾਉਂਦਾ, ਮਤੇ ਨਹੀਂ ਪਏ। ਮੈਂ ਤੁਹਾਡੀ ਮੰਡੀ ਵੀ ਵਧਾਉਣੀ ਸੀ, ਮੈਂ ਸਹੁੰ ਖਾਨਾ ਮਤਾ ਪਾ ਕੇ ਨਹੀਂ ਦਿੱਤਾ, ਤੁਹਾਡਾ ਫੜ ਵਧਾਉਣਾ ਸੀਗਾ।
ਠੀਕ ਹੈ, ਓਕੇ।
ਜਿੱਥੋਂ ਮਤਾ ਪੈਂਦਾ ਤੁਹਾਨੂੰ ਵੀ ਪਤਾ।
ਹਾਂਜੀ,
ਉਹਨਾਂ ਨੇ ਜਿਹੜਾ ਕੰਮ ਕਰਨਾ ਸੀ ਨਹੀਂ ਕੀਤਾ। ਮੋਟਰ ਤੇ ਪੈਸੇ ਵੀ ਨਹੀਂ ਭਰੇ, ਅਸੀਂ ਭਰਾਏ ਮੋਟਰ ਬਿੱਲ ਬਿਜਲੀ ਦਾ ਪੈਸੇ ਪਏ ਸੀ ਪੰਚਾਇਤ ਕੋਲੇ, ਭਰਾਏ ਆ ਨਾ।
ਹਾਂ ਹਾਂ, ਹਾਂਜੀ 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 ਹਾਂ।
ਹੁਣ ਸਾਡੇ ਕੋਲੇ ਆਇਆ ਕੰਟਰੋਲ ਹੋਣ ਲੱਗਿਆ ਪ੍ਰਬੰਧਕ, ਸਾਨੂੰ ਮਹੀਨਾ ਡੇਢ ਮਹੀਨਾ ਦੇ ਦਿਓ, ਜਿਹੜਾ ਸਾਡੇ ਕਰਨ ਵਾਲਾ ਮੈਨੂੰ ਲਾਂਭਾ ਦੇ ਦਿਓ।
ਤੁਹਾਨੂੰ ਅਸੀਂ ਜਿੰਨਾ ਚਿਰ ਤੁਸੀਂ ਐਮਐਲਏ ਹੋ ਉਨਾ ਚਿਰ ਨਹੀਂ ਬਣਾਉਂਦੇ। ਤੁਹਾਡੇ ਧਿਆਨ ਚ ਸਾਡੇ ਪਿੰਡ ਦਾ ਪਾਣੀ
ਹਾਂ,
ਨਹੀਂ ਦੱਸ ਦੱਸੀ ਰੱਖੇ ਤਾਂ ਬਾਈ ਜੀ।
ਪ੍ਰਪੋਜ਼ਲ ਬਣਾ, ਇੱਕ ਮਿੰਟ, ਜਿੰਨਾ ਚਿਰ ਇਹਦਾ ਪ੍ਰਪੋਜ਼ਲ ਬਣ ਕੇ ਪਾਣੀ ਨਹੀਂ ਨਿਕਲਦਾ ਸਾਡੀ ਸੀਵਰੇਜ ਸਾਡੀ ਨਹੀਂ ਜੀ, ਇਹ ਸੀਵਰੇਜ ਸਾਡੀ ਜੋੜੀ ਜਾਵੇ, ਜਿੱਧਰ ਪਾਣੀ ਨਿਕਲਦਾ ਉੱਧਰ ਕੱਢਿਆ ਜਾਵੇ।
ਪਾਣੀ ਦੀ ਨਿਕਾਸੀ ਦਾ ਵੱਡੀ ਸਮੱਸਿਆ ਤੁਹਾਡੀ, ਪੈਪ ਪਾਤੀ ਕੰਮ ਕਰਦੀ ਨਹੀਂ, ਮੈਨੂੰ ਸਾਰਾ ਪਤਾ ਹੁਣ। ਹਾਂ, ਕੱਢਾਂਗੇ।
ਸਾਡੇ
ਇੱਕ ਮਿੰਟ ਮਾੜਾ ਜਿਹਾ।
ਵਿਰੋਧ ਤਾਂ
ਇੱਕ ਮਿੰਟ ਸਰ, ਇੱਕ ਮਿੰਟ ਬਣ ਜਾਓ, ਅਸੀਂ ਤਾਂ
ਇੱਕ ਸਾਡੇ ਜੀ ਪਿੰਡ ਦੇ ਵਿਚਾਲ,
ਸੁਣ ਲਓ ਮਾੜੀ ਜੀ।
ਕੀ ਕਰਾਉਣਾ।
ਇੱਕ ਸਾਡੇ ਪਿੰਡ ਦੇ ਵਿਚਾਲ ਦੀ ਗਲੀ ਹੈ ਜੀ ਇਹ।
ਇਹ।